ਹਾਂਜੀ, ਕੀ ਹਾਲ ਜੀ ਸਾਰਿਆਂ ਦਾ? ਆਹ ਵੇਖੋ ਕੰਮ ਕਰਨ ਵਾਲੇ ਬੰਦੇ, ਵਿਹਲੇ ਤਿਆਰ ਸ਼ਿਆਰ ਹੋ ਕੇ, ਐ ਪੋਚਵੀਂ ਪੱਗ ਬੰਨ੍ਹ ਕੇ, ਕੋਈ ਫਿਕਰ ਨਹੀਂ, ਫਾਕਾ ਨਹੀਂ, ਪਰ ਜਿਨ੍ਹਾਂ ਕੰਮ ਕਰਨਾ ਹੈ। ਹਰਜੀਤ, ਮੇਰੇ ਖਿਆਲ 2 ਵੱਜ ਗਏ ਆ ਤੇ ਅਜੇ ਤੱਕ ਵੀ ਕੰਮ ਮੁੱਕਾ ਨਹੀਂ, ਹਨਾ?
ਹੋਰ ਕੀ।
ਆਖ ਧੋ ਧੋ ਕੱਪੜੇ। ਅੱਜ ਮੌਸਮ ਤੇ ਵੈਸੇ ਬੱਦਲਵਾਈ ਵਾਲਾ ਆ।
ਬਹੁਤ ਠੰਡ ਅੱਜ।
ਹਾਂ, ਸੁੱਕਣੇ ਤੇ ਹੈ ਨਹੀਂ। 2 ਦਿਨ ਸਗੋਂ ਨਾ ਬੜੀ ਵਧੀਆ ਧੁੱਪ ਲੱਗੀ ਰਹੀ ਆ ਤੇ ਅੱਜ ਮੌਸਮ ਹੈ ਬੱਦਲ ਵਾਲਾ। ਕੱਪੜੇ ਵੈਸੇ ਧੋਤੇ ਆ ਹਰਜੀਤ ਨੇ, ਗੱਡੀ ਦਾ ਕਵਰ ਵੀ ਧੋਤਾ ਆ। ਹੁਣ ਇਹ ਹਰਜੀਤ ਸੁੱਕਣੇ ਤੇ ਨਹੀਂ ਸ਼ਾਮਾਂ ਤੱਕ, ਹਵਾ ਹੁਵਾ ਲੱਗਣੀ ਬਸ ਇਹਨਾਂ ਨੂੰ। ਹੈਂ? ਹੈਂ?
2 ਦਿਨ ਲੱਗਣੇ ਸੁੱਕਣ ਲੱਗਿਆਂ।
ਆਹੋ, 2 ਦਿਨ ਲੱਗਣੇ ਸੁੱਕਣ ਲੱਗਿਆਂ ਤੇ 2 ਦਿਨਾਂ ਨੂੰ ਫੇਰ ਇਕੱਠੇ ਹੋਏ ਨੇ ਆ ਇੰਨੇ ਕੁ।
2 ਦਿਨਾਂ ਨੂੰ, ਕੱਲ੍ਹ ਫੇਰ ਲੱਥਣੇ ਸਾਰਿਆਂ ਦੇ।
ਹਾਂ, ਕੱਲ੍ਹ ਫੇਰ ਇੰਨੇ ਹੀ ਹੋ ਜਾਣੇ ਆ।
ਮੈਂ ਅੱਧੇ ਕੋਠੇ ਤੇ ਵੀ ਪਾ ਕੇ ਆਈ ਆਂ।
ਅੱਛਾ, ਮੈਨੂੰ ਲੱਗਾ ਬਸ ਆਹੋ ਹੀ ਆ, ਇੰਨੇ ਕੁ ਹੀ ਆ। ਪਾਹੁਲ ਹੁਣੇ ਟਿਊਸ਼ਨ ਤੋਂ ਆਇਆ ਵਾ ਠੰਡ 'ਚ, ਤੇ ਆਹ ਸਾਡਾ ਬੰਦਾ ਰਜਾਈ 'ਚ ਬੈਠਾ ਸੀ ਆਈਫੋਨ ਲੈ ਕੇ। ਵੇਖ ਕਿੱਦਾਂ ਆਈਫੋਨ 'ਚ ਧਿਆਨ ਆ ਉਹਦਾ। ਹਾਂਜੀ, ਹੈਲੋ, ਤੈਨੂੰ ਕਹਿਣ ਡਿਆ ਹਰਜੀਤ।
ਮੈਨੂੰ ਕਹਿਣ ਡਏ ਹੋ?
ਆਹੋ।
ਮੈਂ ਵੀ ਇਹਦੇ 'ਚ ਖੁੱਭੀ ਆ।
ਠੀਕ ਹੈ, ਠੀਕ ਹੈ।
ਹਾਂਜੀ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਅੱਜ ਆ ਜੀ ਇਹਨਾਂ ਨੂੰ ਕੰਮ ਤੋਂ ਛੁੱਟੀ ਤੇ ਇਹ ਕਹਿੰਦੇ ਸੀ ਮੈਂ ਖਾਣੇ ਆਲੂ ਵਾਲੇ ਪਰੌਂਠੇ, ਤੇ ਮੈਂ ਕਿਹਾ ਮੈਂ ਖਾਣੇ ਮੂਲੀਆਂ ਵਾਲੇ। ਇਸ ਕਰਕੇ ਅਸੀਂ ਅੱਜ ਬਣਾਉਣ ਲੱਗੇ ਆਂ ਮੂਲੀਆਂ ਵਾਲੇ ਪਰੌਂਠੇ। ਹਾਂਜੀ, ਕਹਿਣਾ ਚਾਹੋਗੇ ਕੁਛ ਅੱਜ?
ਮੈਂ ਚੰਗਾ ਭਲਾ ਰਜਾਈ 'ਚ ਬੈਠਾ ਹਾਂ, ਹੁਣ ਤੂੰ ਕੰਮੇ ਲਾਤਾ।
ਨਹੀਂ, ਬਸ ਇਹ ਰਗੜ ਹੀ ਦੋ ਕੱਲੀਆਂ, ਛਿੱਲ ਕੇ ਰਗੜ ਦੋ। ਇੱਧਰ ਦੇਖੋ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬੋਲ ਦੋ ਸਤਿ ਸ਼੍ਰੀ ਅਕਾਲ। ਮੇਰਾ ਸੋਹਣਾ ਪੁੱਤ ਬੈਠਾ ਸੀ। ਤੁਸੀਂ ਕਿੱਥੋਂ ਆਏ ਹੋ?
ਮੈਂ ਉੱਪਰੋਂ।
ਉੱਪਰੋਂ ਛੱਤ ਤੋਂ।
ਹੋਰ।
ਇੰਨਾ ਬੱਦਲ ਆ ਬਾਹਰ ਤੇ।
ਬੱਦਲ ਕੀ?
ਮੈਨੂੰ ਸਵੇਰੇ ਲੱਗਾ ਸ਼ਾਇਦ ਧੁੱਪ ਲੱਗੀ ਹੋਣੀ ਆ।
ਸੇਕ ਲਓ ਤੁਸੀਂ ਵੀ ਧੁੱਪ ਜਾ ਕੇ ਬਾਹਰ।
ਉਹ ਮੈਂ ਉਹੀ ਤੇ ਕਹਿਣ ਲੱਗਾ, ਮੈਂ ਸੋਚਿਆ ਵੀ ਚੱਲ ਕਲੋਨੀ ਦਾ ਚੱਕਰ ਲਾ ਕੇ ਆਉਣਾ ਆ।
ਹਾਂਜੀ, ਜਾਓ ਵੇਖੋ, ਸੂਰਜ ਤੁਹਾਡੀ ਵੇਟ ਕਰਨ ਡਿਆ ਵੀ ਇਹ ਬੰਦਾ ਬਾਹਰ ਨਹੀਂ ਆਉਣ ਡਿਆ, ਮੈਂ ਕਦੋਂ ਦਾ ਨਿਕਲਿਆ ਵਾਂ।
ਸੂਰਜ ਜਦੋਂ ਨਿਕਲ ਗਿਆ ਨਾ, ਉਦੋਂ ਜਾਣਾ।
ਕਿੰਨੀਆਂ ਮੂਲੀਆਂ ਛਿੱਲੀਆਂ ਆ? ਇੱਕ ਹੀ?
ਮੈਂ 9:30 ਵਜੇ ਦਾ ਲੱਗਾ ਆ ਤੇ ਇੱਕ ਛਿੱਲ ਕੇ ਮਿਸ਼ਨ ਸਕਸੈਸਫੁਲ ਹੋ ਗਿਆ।
ਅੱਛਾ।
ਇਦਾਂ ਹੀ ਛਿੱਲਣੀ ਹੈ?
ਹਾਂਜੀ, ਠੀਕ ਹੈ। ਸੋਹਣਿਆ।
ਇਹ ਬੜਾ ਸੋਹਣਾ ਸੋਹਣਾ ਬਣਿਆ।
ਕੀ ਕਰਨ ਡਿਆ ਤੂੰ? ਕੀ ਖਾਂਦਾ ਸੀ?
ਰੈਸਟ।
ਕੀ ਖਾਂਦਾ ਸੀ? ਕਿਹੜੀ ਚੀਜ਼ੀ ਖਾਣ ਡਿਆ ਏ? ਚੀਜ਼ੀ ਤੇ ਕੋਈ ਹੈ ਹੀ ਨਹੀਂ ਵਿੱਚ।
ਪਾਈ ਸੀ ਚੌਕਸ।
ਚੌਕਸ ਤੇ ਖਤਮ।
ਦਿੰਨੀ ਆ, ਦਿੰਨੀ ਆ, ਲਾਓ ਦੇ ਦੋ।
ਲਓ ਜੀ, ਮੂਲੀਆਂ ਵਾਲੇ ਪਰੌਂਠੇ ਸਾਨੂੰ ਖਵਾ ਖੂ ਕੇ ਤੇ ਹੁਣ ਹਰਜੀਤ ਆਪ ਲੱਗੀ ਆ ਖਾਣ। ਹਰਜੀਤ, ਇੰਨੇ ਟੇਸਟੀ ਬਣੇ ਸੀ ਨਾ, ਮੈਂ ਆਲੂਆਂ ਵਾਲੇ ਕਹਿਣ ਡਿਆ ਹਾਂ, ਪਰ ਤੂੰ ਮੂਲੀਆਂ ਵਾਲੇ ਤੇ ਵੱਟ ਕੱਢ ਕੇ ਰੱਖਤੇ। ਬਹੁਤ ਜ਼ਿਆਦਾ ਟੇਸਟੀ ਬਣੇ। ਖਾ ਲਏ ਤੁਸੀਂ ਵੀ? ਖਾ ਲਏ? ਵੀਰ ਜੀ ਖਾ ਖੂ ਕੇ ਖੇਡਣ ਚਲ ਗਿਆ ਤੇ ਹੁਣ ਸਾਰਿਆਂ ਨੂੰ ਖਵਾ ਕੇ ਤੇ ਫੇਰ ਹਰਜੀਤ ਲੱਗੀ।
ਹਾਂਜੀ।
Harjit.
ਹਾਂਜੀ।
ਮੂਲੀਆਂ ਵਾਲੇ ਜਾਂ ਆਲੂਆਂ ਵਾਲੇ ਪਰੌਂਠੇ ਮੱਖਣ ਨਾਲ ਖਾਣ ਦਾ ਹੋਰ ਵੀ ਜ਼ਿਆਦਾ ਸਵਾਦ ਆਉਂਦਾ ਨਾ।
ਇੰਨਾ ਮੱਖਣ ਕੱਢਿਆ ਮੈਂ।